Welcome to my vlog. ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਬਹੁਤ ਪਿਆਰ ਕਰਦੇ ਹੋ, ਲਾਈਵਾਂ ਦੇ ਵਿੱਚ ਵੀ ਬਹੁਤ ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਐਂ ਪਿਆਰ ਕਰਦੇ ਰਹੋ Jaswinder Sidhu ਨੂੰ। ਬਹੁਤ ਬਹੁਤ ਧੰਨਵਾਦ।
ਪਹਿਲਾਂ ਦੋ ਵਾਰੀ ਬਣਾਇਆ, ਉਹ ਹੋ ਗਿਆ।
ਕੋਈ ਗੱਲ ਨਹੀਂ, ਉਹ ਤਾਂ ਕੋਈ ਚੱਕਰ ਨਹੀਂ, ਕੋਈ ਨਾ, ਉਹਨਾਂ ਨੂੰ ਥੋੜ੍ਹੀ ਮਤਲਬ ਕਿਸੇ ਨੂੰ। ਵਾਹਿਗੁਰੂ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਬਹੁਤ ਪਿਆਰ ਕਰਦੇ ਹੋ, ਐਂ ਪਿਆਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ, ਖੁਸ਼ੀਆਂ ਬਖਸ਼ੇ। ਮੈਂ ਡਾਕਟਰ ਕੋਲੇ ਗਿਆ ਸੀਗੇ ਜੀ, ਡਾਕਟਰ ਨੇ ਹੁਣ ਕਿਹਾ ਜੀ, ਅੱਗੇ ਮੈਂ ਐਕਸਰਸਾਈਜ਼ ਕਰਦਾ ਹੁੰਦਾ ਲੱਤ ਦੀ, ਰੋਜ਼ ਹੀ ਕਰਦੇ ਆ ਜੀ, ਕਰਨੀ ਕਰਨੀ ਪੈਂਦੀ ਆ, ਉਹ ਤਾਂ ਫੇਰ ਹੀ ਤੁਰਦੇ ਹੋਵਾਂਗੇ, ਹੈ ਨਾ ਜੀ। ਲੱਤ ਹੁਣ ਡਾਕਟਰ ਕਹਿੰਦਾ ਬਈ ਜਿੱਥੇ ਤੂੰ ਅੱਗੇ ਮੈਂ ਕਰਦਾ ਹੁੰਦਾ ਸੀ ਲੱਤ 50 ਗੇਰੀ ਉੱਤੇ ਥੱਲੇ, 50 ਗੇਰੀ ਉੱਤੇ ਥੱਲੇ ਕਰਦਾ ਹੁੰਦਾ ਸੀਗਾ। ਹੁਣ ਕਰਨੇ ਡਾਕਟਰ ਨੇ ਕਿਹਾ ਵੀ 100 ਗੇਰੀ ਉੱਤੇ ਥੱਲੇ ਕਰ, ਵੀ 100 ਵਾਰ, 100 ਗੇਰੀ, ਹਾਂ ਵੀ 100 ਗੇਰੀ ਐਂ ਕਰਨਾ ਲੱਤ ਨੂੰ, ਐਂ 1, 2, 3, 4 ਵੀ ਐਂ ਕਰਨਾ ਵੀ ਵੱਧ ਤੋਂ ਵੱਧ ਇਹਨੂੰ ਵੀ 100 ਗੇਰੀ ਕਰਿਆ ਕਰਕੇ ਮੈਂ 50 ਗੇਰੀ ਕਰਦਾ ਸੀ। ਵੀ ਓਨੀ ਗੋਡੇ ਦੇ ਵਿੱਚ ਜਾਨ ਪਊ, ਕਿਉਂਕਿ ਗੋਡੇ ਦੇ ਹੁਣ ਪੜਾਕੇ ਪੈਂਦੇ ਆ ਜੀ, ਇਹ ਤੁਹਾਨੂੰ ਨਹੀਂ ਇਹਦੇ ਵਿੱਚ ਸੁਣਨੇ। ਵੀ ਗੋਡਾ ਜਿਵੇਂ ਕਹਿੰਦੇ ਨਹੀਂ ਹੁੰਦੇ ਗਲੀਸ ਵਾਲਾ ਕੰਮ, ਉਹ ਹੋ ਗਿਆ ਜੀ। ਲੱਤ ਸਿੱਧੀ ਪਈ ਰਹਿੰਦੀ ਸੀ ਨਾ, ਐ ਲੱਤ ਸਿੱਧੀ ਰੱਖਣ ਪਈ ਰਹਿਣ ਕਰਕੇ ਤਾਂ ਗੋਡਾ ਥੋੜ੍ਹਾ ਜਾਮ ਹੋਇਆ ਹੋਇਆ, ਕਿਉਂਕਿ ਜਿੰਨਾ ਗੋਡਾ ਆਪਣਾ ਵਰਕ ਕਰੂਗਾ ਫੇਰ ਹੀ ਗੋਡੇ ਨੇ ਭਾਰ ਝੱਲਣ ਲੱਗਣਾ। ਗੋਡਾ ਭਾਰ ਝੱਲੂਗਾ ਫੇਰ ਲੱਤ ਨੇ ਭਾਰ ਝੱਲਣ ਲੱਗਣਾ। ਲੱਤ ਦਾ ਭਾਰ ਝੱਲਣ ਤੋਂ ਪਹਿਲਾਂ ਗੋਡਾ ਆਉਂਦਾ, ਫੇਰ ਥੱਲੇ ਲੱਤ ਆਉਂਦੀ ਆ। ਹਾਂਜੀ, ਮਾਲਕ ਨੇ ਮਿਹਰ ਕਰਨੀ ਆ ਜੀ, ਪਾਠ ਕਰਦੇ ਆ ਸਭ ਕੁਛ ਬਾਬਾ ਕਿਰਪਾ ਕਰੂਗਾ। ਹਾਂਜੀ, ਪਾਠ ਵੀ ਰੱਬ ਹੀ ਕਰਾਉਂਦਾ ਜੀ, ਸਭ ਸਾਰੇ ਪਾਸੇ ਰੱਬ ਨੇ ਕਰਿਆ ਜੀ। ਪਹਿਲਾਂ ਮੈਂ ਰੋਡਾ ਸੀਗਾ, ਵਾਲ ਵੀ ਹੁਣ ਰੱਖ ਲਏ, ਦਾੜ੍ਹੀ ਰੱਖ ਲਈ। ਹਾਂਜੀ, ਸੰਗਤ ਜਾਣੀ ਦੀ ਬਾਹਲੀ ਵੱਡੀ ਹੁੰਦੀ ਆ ਭਾਈ, ਲੋਕ ਜ਼ਿਆਦਾ ਵੱਡੇ ਹੁੰਦੇ ਆ। ਜਿੰਨੀਆਂ ਲੋਕ ਅਰਦਾਸਾਂ ਕਰਨਗੇ ਭਾਈ, ਜਿੰਨਾ ਤੁਸੀਂ ਦੁਆਵਾਂ ਕਰੋਗੇ ਰੱਬ ਮੂਹਰੇ, ਓਨੀ ਛੇਤੀ ਮੈਂ ਠੀਕ ਹੋ ਜਾਊਗਾ, ਓਨੀ ਛੇਤੀ ਆਪਾਂ ਲੱਤ ਲਵਾਵਾਂਗੇ। ਮਾਲਕ ਮਿਹਰ ਕਰੇ, ਤੁਸੀਂ ਦੁਆ ਕਰਿਆ ਕਰੋ ਭਾਈ ਵੱਧ ਤੋਂ ਵੱਧ, ਛੇਤੀ ਤੋਂ ਛੇਤੀ ਆਪਾਂ ਲੱਤ ਲਵਾਈਏ, ਫਿਰ ਨਵੀਆਂ ਤੋਂ ਨਵੀਆਂ ਵੀਡੀਓ ਦਿਖਾਈਏ, ਕਿਉਂਕਿ ਆਪਣੇ ਆਲੇ ਦੁਆਲੇ ਵੀ ਬਹੁਤ ਇਤਿਹਾਸਿਕ ਚੀਜ਼ਾਂ ਹੈਗੀਆਂ ਨੇ, ਇਤਿਹਾਸਿਕ ਗੁਰਦੁਆਰੇ ਵੀ ਹੈਗੇ, ਇਤਿਹਾਸਿਕ ਚੀਜ਼ਾਂ ਬਹੁਤ ਨੇ। ਮਾਲਕ ਮਿਹਰ ਕਰੇ, ਆਪਾਂ ਛੇਤੀ ਤੋਂ ਛੇਤੀ ਠੀਕ ਹੋਈਏ ਤੇ ਤੁਹਾਨੂੰ ਸਾਰਾ ਕੁਛ ਆਲਾ ਦੁਆਲਾ ਦਿਖਾਈਏ। ਹਾਂਜੀ, ਦਿਖਾਵਾਂਗੇ, ਰੱਬ ਕੋਈ ਦਿਨ ਲਿਆਊਗਾ, ਤੁਰ ਤੁਰ ਫਿਰ ਕੇ ਵੀ ਦਿਖਾਵਾਂਗੇ। ਹਾਂਜੀ ਹਾਂਜੀ, ਕੋਈ ਨਾ ਕੋਈ ਦਿਨ ਆਊਗਾ, ਪਤਾ ਨਹੀਂ, ਪਤਾ ਨਹੀਂ, ਪਤਾ ਨਹੀਂ ਕਿਹੜਾ ਦਿਨ ਹੋਊ ਉਹ, ਬੜੀ ਖੁਸ਼ੀ ਹੋਊ ਨਾ ਮੈਂ ਵੀ ਐਂ ਖੜਾ ਹੁਣ ਚਲੋ ਐ ਹਨਾ। ਹੁਣ ਜਿਵੇਂ ਚਲੋ ਹੁਣ ਕਦੇ ਮੈਂ ਸੋਚਦਾ ਹੁੰਦਾ ਸੀਗਾ ਬੈਠਾ ਵੀ ਹਾਏ ਮੈਂ ਐਂ ਖੜਾ ਕਦੋਂ ਕਿਵੇਂ ਹੋਊਂਗਾ, ਹੁਣ ਮੈਂ ਰੱਬ ਦੀ ਮਿਹਰ ਨਾਲ ਖੜਾ ਵੀ ਹੋ ਜਾਂਦਾ, ਇਹ ਵੀ ਦਿਨ ਆ ਗਿਆ ਹਨਾ। ਹੁਣ ਮੈਂ ਸੋਚਦਾ ਵੀ ਹਾਏ ਰੱਬਾ ਕਿਹੜਾ ਦਿਨ ਹੋਊ ਉਹ ਜਿੱਦਣੇ ਮੈਂ ਤੁਰੂੰਗਾ, ਫੇਰ ਉਹ ਵੀ ਦਿਨ ਆ ਜੂ। ਐ ਬਸ ਜਦ ਬੈਠਾ ਕੇ ਸੋਚਦਾ ਹੁੰਦਾ ਸੀ ਖੜਾ ਕਿਵੇਂ ਹੋਊਂਗਾ, ਹੁਣ ਮੈਂ ਸੋਚਦਾ ਹੁੰਦਾ ਵੀ ਤੁਰੂੰਗਾ ਕਿਵੇਂ। ਉਹ ਵੀ ਦਿਨ ਆ ਜੂ, ਮਾਲਕ ਦਿਨ ਲਿਆਊਗਾ, ਦਿਨ ਆਉਣਗੇ, ਸਾਰਾ ਕੁਝ ਹੋਊਗਾ, ਰੱਬ ਦੀ ਮਿਹਰ ਨਾਲ ਸਾਰਾ ਕੁਝ ਹੋਣਾ ਜੀ।
ਉਹ ਦਿਨ ਨਹੀਂ ਰਹੇ।
ਹਾਂਜੀ, ਜੇ ਦਿਨ ਉਹ ਨਹੀਂ ਰਹਿਣੇ ਤਾਂ ਰਹਿਣੇ ਇਹ ਵੀ ਨਹੀਂ। ਜਿਵੇਂ ਰਾਜੇ ਨੇ ਕਿਹਾ ਸੀ ਨਾ ਵੀ ਲਿਖ ਵੀ ਕੰਧ ਤੇ ਮੈਂ ਖੁਸ਼ ਹੋ ਜਾਵਾਂ, ਇਹ ਸਮਾਂ ਇਹ ਵੀ ਨਹੀਂ ਰਹਿਣਾ, ਇਹ ਵੀ ਸਮਾਂ ਬੀਤ ਜਾਵੇਗਾ। ਸਮਾਂ ਉਹ ਨਹੀਂ ਰਿਹਾ ਤੇ ਰਹਿਣਾ ਇਹ ਵੀ ਨਹੀਂ। ਹਾਂਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਰੇ ਦੇਖਦੇ ਹੋ। ਇੱਕ ਮਿੰਟ ਮਾੜਾ ਉਹ ਕਰੀ।
ਦੇਖਿਆ ਕਰੋ।
ਹਾਂਜੀ, ਵੱਧ ਤੋਂ ਵੱਧ ਦੇਖਿਆ ਕਰੋ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੱਧ ਤੋਂ ਵੱਧ ਜਾਣ ਦੀ ਸਾਰੀ ਵੀਡੀਓ ਦੇਖ ਦੇਖ ਕੇ ਫੇਰ ਕਮੈਂਟ ਕਰਿਆ ਕਰੋ, ਇੰਨੀ ਕੁ ਬੇਨਤੀ ਹੈ ਤੁਹਾਡੇ ਸਾਹਮਣੇ ਸਾਰਿਆਂ ਦਾ। ਵਾਹਿਗੁਰੂ ਜੀ ਕਾ, ਸਾਰੇ ਭੈਣ ਭਰਾਵਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ।